ਆ ਗਿਆ ਜੀ। ਕੀ ਗੱਲਬਾਤ ਹੋਈ? ਪਤਾ ਲੱਗਾ ਕਿ ਤੁਹਾਡੇ ਘਰ ਛੱਤ ਛੱਤ ਡਿੱਗ ਪਈ, ਪੰਜ ਜੀ ਡੈਥ ਹੋਈ, ਕਿਸ ਤਰ੍ਹਾਂ ਕਿੰਨਾ ਪਬਲਿਕ ਕਰਨਾ ਹੈ?
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤਾਂ ਦਿਨੇ ਆ ਕੇ ਵੇਖਿਆ।
ਜੀ। ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੇ ਕੀ ਗੱਲਬਾਤ ਹੋਈ? ਪਤਾ ਲੱਗਾ ਕਿ ਤੁਹਾਡੇ ਘਰ ਛੱਤ ਛੱਤ ਡਿੱਗ ਪਈ, ਪੰਜ ਜੀ ਡੈਥ ਹੋਈ, ਕਿਸ ਤਰ੍ਹਾਂ ਕਿੰਨਾ ਪਬਲਿਕ ਕਰਨਾ ਹੈ?
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤਾਂ ਦਿਨੇ ਆ ਕੇ ਵੇਖਿਆ।
ਜੀ। ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ? ਕੌਣ ਕੌਣ ਮੈਂਬਰ ਦੱਸੋ?
ਹਾਂਜੀ, ਭਰਾ ਸੀ ਮੇਰਾ ਗੁਰਵਿੰਦਰ ਸਿੰਘ,
ਕੀ ਨਾਂ ਸੀ ਉਹਨਾਂ ਦਾ? ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਦੇ ਕੀ ਆਹ ਹਾਦਸਾ ਵਾਪਰਿਆ, ਹਸਪਤਾਲ ਸਾ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅ- ਅਲੱਗ ਸਾਈਡ ਤੇ ਰਹਿੰਦੇ ਸੀਗੇ, ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਅੱਛਾ ਜੀ। ਹੂੰ ਹੂੰ ਭਾਜੀ, ਕਿਵੇਂ ਵਾਪਰੀ ਘਟਨਾ ਸਾਰੀ? ਪਤਾ ਲੱਗਾ ਪੰਜ ਦੀ ਡੈਥ ਹੋ ਗਈ ਪਰਿਵਾਰ।
ਪਤਾ ਨਹੀਂ ਜੀ ਲੱਗਿਆ।
ਬੱਚੇ ਛੋਟੇ ਸੀਗੇ?
ਬੱਚੇ ਨਹੀਂ, ਗੱਭਰੂ ਸੀ, ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ।
ਜਵਾਨ? ਅੱਛਾ ਜੀ। ਤੇ ਕਿੰਨੇ ਕਿੰਨੇ ਕਿੰਨਾ ਕਿੰਨੇ ਡੈਥ ਹੋਈ ਦੱਸੋਗੇ ਨਾਮ ਸਾਰੇ ਇਕੱਲੇ ਦੇ?
ਤਿੰਨੇ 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 ਬੱਚੇ। ਹਾਂਜੀ।
ਕਿੰਨਾ ਕਿੰਨਾ ਡੈਥ ਹੋਈ ਬੰਦੇ ਦੀ? ਮਤਲਬ ਕਿ ਜਿਹਨ ਡੈਥ ਹੋਈ ਹੈ, ਨਾਮ ਕਿੰਨਾ ਦੀ?
ਗੁਰਵਿੰਦਰ ਸਿੰਘ, ਅਮਰਜੀਤ ਕੌਰ ਤੇ ਕੁੜੀ ਦਾ ਨਾਂ ਏਕੂ ਆ, ਵੱਡੇ ਮੁੰਡੇ ਦਾ ਨਾਂ ਗੁਰਲਾਲ ਆ।
ਹਾਂਜੀ। ਹੂੰ। ਹੂੰ। ਹੋ ਗਈ ਪਰਿਵਾਰ ਦੀਆਂ।
ਇਹ ਸਰ ਜੀ ਸਵੇਰੇ ਤਕਰੀਬਨ ਸਾਢੇ ਪੰਜ ਚਾਰ ਵਜੇ ਦੇ ਕਰੀਬ ਇਹਨਾਂ ਦੀ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ, ਠੀਕ ਹੈ ਜੀ।
ਹੂੰ।
ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ।
ਹੂੰ।
ਇਹਨਾਂ ਨੇ ਬਿਲਕੁਲ ਡੈਥ
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ? ਲੜਕੀ, ਲੜਕਾ, ਭਰਾ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਇਹ ਇੱਕ ਸਾਡੇ ਮੇਰੇ ਏਰੀਏ ਦੇ ਵਿੱਚ ਪੰਡੋਰੀ ਗੋਲਾ ਸਿੰਘ ਪਿੰਡ ਪੈਂਦਾ। ਇੱਥੋਂ ਦਾ ਗੋਇੰਦਰ ਸਿੰਘ ਜਿਹੜਾ ਇੱਕ ਅ, ਵਿਅਕਤੀ ਸੀ, ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ, ਦੋ ਲੜਕੀਆਂ, ਦੋ ਲੜਕੇ ਆ ਤੇ ਇੱਕ ਲੜਕੀ ਹੈ ਜੀ। ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ। ਮਕਾਨ ਦੇ ਜਿਹੜੇ ਇੱਕ ਬੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ, ਜਿਹੜੇ ਪਿਛਲੇ ਬੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਤੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ, ਔਰ ਜਿਹੜਾ ਲੰਮਾ ਗਾਡਰ ਤੇ।